ਇੱਕ ਗੱਲ ਪੱਕੀ ਹੈ ਕਿ ਪੰਜਾਬ ਵਿੱਚ ਕੋਈ ਵੀ ਦੋ ਨੰਬਰ ਦਾ ਕੰਮ ਚੱਲ ਪਵੇ, ਉਹਨੂੰ ਸਰਕਾਰ ਕਦੇ ਵੀ ਨਹੀਂ ਰੋਕਦੀ, ਚਾਹੇ ਉਹ ਕਿਸੇ ਵੀ ਕਿਸਮ ਦਾ ਹੋਵੇ। ਤੇ ਸਭ ਤੋਂ ਵੱਡਾ ਦੋ ਨੰਬਰ ਦਾ ਕੰਮ, ਜਿੱਥੇ ਕੋਈ ਨਸ਼ਾ ਜਾਂ ਗੈਰ ਕਾਨੂੰਨੀ ਕੋਈ ਮਾਈਨਿੰਗ ਜਾਂ ਕੁਝ ਚੱਲ ਰਿਹਾ, ਉਹਦੇ ਨਾਲ ਹੀ ਇੱਕ ਗੈਰ ਕਾਨੂੰਨੀ ਲਾਟਰੀ ਦਾ ਧੰਦਾ ਵੀ ਚੱਲ ਰਿਹਾ। ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਧੰਦਾ ਪੂਰੇ ਜ਼ੋਰਾਂ ਤੇ ਹੈ। ਬਹੁਤ ਵਾਰ ਇਹ ਧੰਦੇ ਦੇ ਉੱਤੇ ਰਿਪੋਰਟਿੰਗ ਕਰ ਦਿੱਤੀ ਹੈ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸਰਕਾਰ, ਪੁਲਿਸ ਦਾ ਇਸ ਵੱਲ ਕੋਈ ਧਿਆਨ ਨਹੀਂ। ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਨੂੰ ਇਸ ਬਾਰੇ ਕਈ ਵਾਰ ਕਹਿ ਦਿੱਤਾ, ਪਰ ਉਹਨਾਂ ਦਾ ਖਾਸ ਕਰਕੇ ਚੀਜ਼ਾਂ ਵੱਲ ਧਿਆਨ ਨਹੀਂ। ਕੋਟਲੀ ਪਿੰਡ ਦੇ ਵਿੱਚ ਲਾਟਰੀ ਦਾ ਇਹ ਧੰਦਾ ਸ਼ਰੇਆਮ ਚੱਲ ਰਿਹਾ, ਗਊਸ਼ਾਲਾ ਦੇ ਨਾਮ ਤੇ ਇਹ ਧੰਦਾ ਚਲਾਇਆ ਜਾ ਰਿਹਾ ਹੈ। ਇੱਕ ਗੱਲ ਇਹ ਕਲੀਅਰ ਹੈ ਕਿ ਅਸੀਂ ਕਿਸੇ ਗਊਸ਼ਾਲਾ ਦੇ ਜਿਹੜੇ ਆ ਉਹਦੀ ਡਿਵੈਲਪਮੈਂਟ ਤੇ ਉਹਦੇ ਲਈ ਹੋ ਰਹੇ ਕੰਮਾਂ ਤੇ ਕਦੇ ਵੀ ਸਵਾਲ ਨਹੀਂ ਖੜੇ ਕਰਦੇ, ਕਿਉਂਕਿ ਇਹ ਧਰਮ ਦਾ ਕੰਮ ਹੈ, ਚੰਗਾ ਕੰਮ ਹੈ। ਪਰ ਇੱਥੇ ਗਊਸ਼ਾਲਾ ਦੇ ਨਾਮ ਤੇ ਇੱਕ ਲੁੱਟ ਦਾ ਕੇਂਦਰ ਚਲਾਇਆ ਜਾ ਰਿਹਾ, ਕਿਉਂਕਿ ਜਿਹੜਾ ਲਾਟਰੀ ਦਾ ਧੰਦਾ ਹੈ ਉਹ ਗੈਰ ਕਾਨੂੰਨੀ ਧੰਦਾ ਹੈ। ਲਾਟਰੀ ਦਾ ਧੰਦਾ ਕਦੇ ਵੀ ਕੋਈ ਕਰ ਨਹੀਂ ਸਕਦਾ, ਪਰ ਕੋਟਲੀ ਪਿੰਡ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਇਹ ਧੰਦਾ ਸ਼ਰੇਆਮ ਚੱਲ ਰਿਹਾ। ਕਦੇ ਥਾਰ ਕੱਢ ਦਿਆਂਗੇ, ਸਕਾਰਪੀਓ ਕੱਢ ਦਿਆਂਗੇ, ਟਰੈਕਟਰ ਕੱਢ ਦਿਆਂਗੇ। ਤਾਂ ਇਹ ਕੱਢਣ ਦੇ ਨਾਮ ਤੇ ਲੋਕਾਂ ਦੀ ਵੱਡੇ ਪੱਧਰ ਤੇ ਲੁੱਟ ਹੋ ਰਹੀ ਹੈ। ਲਾਲਚ ਦਿੱਤੇ ਜਾਂਦੇ ਆ, ਇੰਨੇ ਵਿੱਚ ਇੰਨੀਆਂ ਟਿਕਟਾਂ, ਇੰਨੇ ਵਿੱਚ ਇੰਨੀਆਂ ਟਿਕਟਾਂ। ਤਾਂ ਹੁਣ ਵੀ ਸਤਾਰਾਂ ਫਰਵਰੀ ਨੂੰ ਇਹਦਾ ਡਰਾ ਨਿਕਲਣਾ, ਜਿਹ ਚ ਕਿਹਾ ਜਾਂਦਾ ਕਿ ਥਾਰ ਗੱਡੀ ਕੱਢਣੀ ਹੈ। ਇਹ ਜਿਹੜੇ ਲਾਟਰੀਆਂ ਵਾਲੇ ਆ, ਇਹ ਕਮੇਟੀਆਂ, ਗੁਰਦੁਆਰਾ ਕਮੇਟੀਆਂ ਨੂੰ, ਗਊਸ਼ਾਲਾ ਕਮੇਟੀਆਂ ਨੂੰ ਇਹ ਭਰਮਾ ਲੈਂਦੇ ਆ ਕਿ ਇੰਨੇ ਪੈਸੇ ਅਸੀਂ ਤੁਹਾਨੂੰ ਦੇ ਦਿਆਂਗੇ, ਇਸ ਤਰੀਕੇ ਨਾਲ ਉੱਕੇ ਪੁੱਕੇ ਕਰ ਲਵਾਂਗੇ, ਬਾਕੀ ਸਾਡੇ ਹੋਣਗੇ। ਤਾਂ ਹੁਣ ਗੁਰਦੁਆਰਾ ਕਮੇਟੀ ਜਾਂ ਗਊਸ਼ਾਲਾ ਕਮੇਟੀ ਇਹਨਾਂ ਚੀਜ਼ਾਂ ਦੇ ਵਿੱਚ ਆ ਜਾਂਦੀ ਹੈ, ਪਰ ਇਹ ਆਮ ਲੋਕਾਂ ਦੀ ਵੱਡੇ ਪੱਧਰ ਤੇ ਲੁੱਟ ਕਰਦੇ ਆ। ਤਾਂ ਅਸੀਂ ਸਮੂਹ ਇਹਨਾਂ ਕਮੇਟੀਆਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਧਰਮ ਕਰਮ ਦਾ ਕੰਮ ਹੈ, ਤੁਸੀਂ ਲੋਕਾਂ ਤੋਂ ਪੈਸੇ ਇਕੱਠੇ ਕਰੋ, ਹੱਕ ਹੈ, ਲੋਕ ਆਪ ਧਰਮ ਕਰਮ ਦੇ ਕੰਮ ਨੂੰ ਪੈਸੇ ਦਿੰਦੇ ਆ, ਪਰ ਦੋ ਨੰਬਰ ਦਾ ਧੰਦਾ ਚਲਾ ਕੇ ਪੈਸੇ ਇਕੱਠੇ ਕਰਨੇ ਕਿੰਨੇ ਕੁ ਜਾਇਜ਼ ਹੈ, ਕਿੰਨੇ ਕੁ ਵਾਜਬ ਹੈ? ਸੋ ਕੋਟਲੀ ਪਿੰਡ ਵਿੱਚ ਚੱਲ ਰਿਹਾ ਇਹ ਲਾਟਰੀ ਦਾ ਧੰਦਾ ਸ਼ਰੇਆਮ ਚੱਲ ਰਿਹਾ, ਬੜੇ ਲੰਮੇ ਸਮੇਂ ਤੋਂ ਚੱਲ ਰਿਹਾ, ਕੋਈ ਇਹਨਾਂ ਨੂੰ ਡਰ ਭੈ ਨਹੀਂ। sspmuktsar ਕੰਨ ਦੇ ਵਿੱਚ ਰੂੰ ਪਾ ਕੇ ਬੈਠੇ ਆ, ਅੱਖਾਂ ਦੇ ਉੱਤੇ ਐਨਕ ਲਾਈ ਹੋਈ ਹੈ, ਉਹਨਾਂ ਦੇ ਥੱਲੇ ਕੋਈ ਗੈਰ ਕਾਨੂੰਨੀ ਧੰਦਾ ਚੱਲੀ ਜਾਵੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਿਛਲੇ ਸਮੇਂ ਇਸੇ ਦੋਦੇ ਦੇ ਵਿੱਚ ਚੱਲਿਆ, ਉਹਨਾਂ ਨੇ ਕੋਈ ਗੌਰ ਨਹੀਂ ਕੀਤੀ। ਹੁਣ ਸ਼੍ਰੀ ਕੋਟਲੀ ਦੇ ਵਿੱਚ ਚੱਲ ਰਿਹਾ, ਉਹਨਾਂ ਨੂੰ ਕੋਈ ਗੱਲ ਨਹੀਂ। ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਤਾਂ ਇਹ ਲੱਗਦਾ ਹੈ ਕਿ ਉਹ ਇਹਨਾਂ ਨੂੰ ਸ਼ਹਿ ਦੇ ਰਹੇ ਹੋਣ, ਇਹਨਾਂ ਨੂੰ ਬੜਾਵਾ ਦੇ ਰਹੇ ਹੋਣ। ਜਦੋਂ ਕਾਰਵਾਈ ਨਹੀਂ ਕਰਨੀ ਤਾਂ ਸਵਾਲ ਖੜੇ ਹੋਣਗੇ। ਕੋਟ ਭਾਈ ਥਾਣੇ ਵਾਲੇ ਐਸਐਚਓ ਲੱਗਦਾ ਕਿ ਉਹਨਾਂ ਦੀ ਹਿੱਸਾ ਪੱਤੀ ਵੀ ਹੋ ਸਕਦੀ, ਕਿਉਂਕਿ ਕਾਰੋਬਾਰ ਬਹੁਤ ਵੱਡਾ ਹੈ। ਜਦੋਂ ਉਹਨਾਂ ਚੀਜ਼ਾਂ ਤੇ ਗੌਰ ਨਹੀਂ ਕਰਦੇ, ਅਸੀਂ ਇਹ ਰੌਲਾ ਪਾ ਰਹੇ ਹਾਂ, ਉਹਨਾਂ ਦੇ ਗੁਆਂਢ 'ਚ ਇਹ ਕੰਮ ਚੱਲ ਰਿਹਾ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ। ਕੋਈ ਬੰਦਾ ਮਾੜਾ ਮੋਟਾ ਕੋਈ ਪੁੱਠਾ ਸਿੱਧਾ ਕੰਮ ਕਰਦਾ ਹੋਵੇ, ਪੁਲਿਸ ਪੁੱਠਾ ਟੰਗ ਦਿੰਦੀ ਹੈ। ਤੇ ਇਹ ਬੰਦੇ ਲੱਖਾਂ ਰੁਪਈਆਂ ਦੀ ਠੱਗੀ ਮਾਰ ਰਹੇ ਆ। ਇਹ ਬੰਦੇ ਕੀ ਕਰਦੇ ਆ? ਇਹਨਾਂ ਨੇ ਇੱਕ ਗਰੋਹ ਬਣਾਇਆ ਹੁੰਦਾ ਹੈ, ਆਪਦੇ ਨਾਲ ਦੇ ਜਿਹੜੇ ਆ ਸੋਸ਼ਲ ਮੀਡੀਆ ਇਨਫਲੂਐਂਸਰ ਇਕੱਠੇ ਕਰਦੇ ਆ, ਉਹਨਾਂ ਤੋਂ ਵੀਡੀਓ ਪਾਉਂਦੇ ਆ, ਉਹਨਾਂ ਵੀਡੀਓ ਤੇ ਫਿਰ ਪੈਸੇ ਲਾ ਕੇ ਉਹਨਾਂ ਨੂੰ ਸਪਾਂਸਰਡ ਕਰਾਉਂਦੇ ਆ ਕਿ ਤਾਂ ਕਿ ਲੋਕਾਂ ਦੇ ਵਿੱਚ ਵਾਰ-ਵਾਰ ਉਹ ਵੀਡੀਓ ਜਾਵੇ, ਵਾਰ-ਵਾਰ ਲੋਕਾਂ ਦੇ ਵਿੱਚ ਵੀਡੀਓ ਵੱਜੇ ਤੇ ਲੋਕ ਮੱਲੋ ਮੱਲੀ ਟਿਕਟਾਂ ਖਰੀਦਣ ਨੂੰ ਤਿਆਰ ਹੋ ਜਾਣ। ਇਹਨਾਂ ਦਾ ਧੰਦਾ ਫਿਰ ਸ਼ਰੇਆਮ ਚੱਲਦਾ ਹੈ।
ਜਿਹੜੀ ਲਾਟਰੀ ਹੈ ਉਹ ਸਿਰਫ ਭਾਰਤ ਪੰਜਾਬ ਸਰਕਾਰ ਦੀ ਲਾਟਰੀ ਹੈ ਜਿਹੜੀ ਉਹ ਕਾਨੂੰਨਨ ਹੈ, ਜਿਹਤੇ ਜਿਹੜੇ ਹਰਪਾਲ ਚੀਮਾ ਜੀ ਨੇ ਪਿਛਲੇ ਸਮੇਂ ਜਿਹੜਾ ਇਨਾਮ ਵੀ ਵੱਡਾ ਕਰ ਦਿੱਤਾ ਸੀ। ਪਰ ਉਸ ਤੋਂ ਬਿਨਾਂ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਲਾਲਚ ਦੇ ਕੇ ਲਾਟਰੀ ਦਾ ਕੰਮ ਨਹੀਂ ਚਲਾ ਸਕਦਾ। ਲਾਟਰੀ ਦਾ ਕੰਮ ਬਿਲਕੁਲ ਗੈਰ ਕਾਨੂੰਨੀ ਹੈ, ਕੋਈ ਮਨਜ਼ੂਰੀ ਨਹੀਂ ਦੇ ਸਕਦਾ, ਨਾ ਕੋਈ ਡੀਸੀ ਦੇ ਸਕਦਾ, ਨਾ ਕੋਈ ਐਸਐਸਪੀ ਦੇ ਸਕਦਾ, ਕਿਉਂਕਿ ਜਿਹੜਾ ਕੰਮ ਸਰਕਾਰ ਵੱਲੋਂ ਪ੍ਰਵਾਨਿਤ ਨਹੀਂ, ਗੈਰ ਕਾਨੂੰਨੀ, ਉਹਦੀ ਕੋਈ ਮਨਜ਼ੂਰੀ ਨਹੀਂ ਮਿਲ ਸਕਦੀ। ਨਾ ਇਹਨਾਂ ਲੋਕਾਂ ਕੋਲ ਕੋਈ ਮਨਜ਼ੂਰੀ ਹੈ, ਨਾ ਇਹਨਾਂ ਲੋਕਾਂ ਨੇ ਕੋਈ ਪਰਮਿਸ਼ਨ ਲਈ ਹੈ, ਪਰ ਇਹ ਲੋਕ ਸ਼ਰੇਆਮ ਲੋਕਾਂ ਦੀ ਲੁੱਟ ਕਰ ਰਹੇ ਹੈ। ਕੋਟਲੀ ਦੇ ਵਿੱਚ ਚੱਲ ਰਿਹਾ ਧੰਦਾ ਕਈ ਪਿੰਡਾਂ ਵਿੱਚ ਹੋਰ ਵੀ ਚੱਲ ਰਿਹਾ, ਪਰ ਕੋਟਲੀ ਵਾਲਿਆਂ ਨੇ ਤਾਂ ਸ਼ਰਮ ਲਾਹ ਰੱਖੀ ਹੈ। ਪਿਛਲੇ ਕਈ ਸਮੇਂ ਤੋਂ ਇਹ ਧੰਦੇ ਦੀ ਲੁੱਟ ਜਿਹੜੀ ਆ ਉਹ ਬਰਕਰਾਰ ਕਰ ਰੱਖੀ ਹੈ। ਇਸੇ ਪਿੰਡ ਦੇ ਵੱਡੇ ਲੀਡਰ ਨੇ ਜਿਹੜੇ ਪਹਿਲਾਂ ਅਕਾਲੀ ਦਲ ਦੇ ਵਿੱਚ ਰਹੇ ਆ, ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਇਹ ਧੰਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਕੇ ਇਹ ਧੰਦੇ ਦੀ ਲੁੱਟ ਜਿਹੜੀ ਆ ਉਹ ਬੰਦ ਕਰਵਾਈ ਜਾਵੇ। ਵਾਰ-ਵਾਰ ਪ੍ਰਸ਼ਾਸਨ ਨੂੰ, ਵਾਰ-ਵਾਰ ਸਰਕਾਰ ਨੂੰ ਅਸੀਂ ਵੀਡੀਓ ਪਾ ਕੇ ਚੀਜ਼ਾਂ ਦੱਸੀਆਂ, ਬਠਿੰਡਾ ਦੇ ਵਿੱਚ ਕਈ ਪਰਚੇ ਵੀ ਕਰਵਾਏ, ਪਰ ਮੀਡੀਆ ਦਾ ਇਹ ਕੰਮ ਨਹੀਂ ਹੁੰਦਾ ਕਿ ਕਿਸੇ ਤੇ ਪਰਚੇ ਕਰਵਾਵੇ। ਮੀਡੀਆ ਦਾ ਕੰਮ ਹੁੰਦਾ ਜਾਣਕਾਰੀ ਦੇਣੀ। ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਕੋਟਲੀ ਦੇ ਵਿੱਚ ਸ਼ਰੇਆਮ ਲਾਟਰੀ ਦਾ ਧੰਦਾ ਚੱਲ ਰਿਹਾ, ਉਸ ਤੇ ਐਸਐਸਪੀ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਜਾਂ ਡੀਸੀ ਸ਼੍ਰੀ ਮੁਕਤਸਰ ਸਾਹਿਬ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ? ਕਿਉਂ ਇਹ ਧੰਦਿਆਂ ਨੂੰ ਸ਼ਰੇਆਮ ਸਪੋਰਟ ਕਰ ਰਹੇ ਆ? ਕੀ ਕੋਈ ਸਿਆਸੀ ਸ਼ੈ ਹੈ? ਕੀ ਪਿੱਛੇ ਕੋਈ ਲੀਡਰ ਹੈ? ਲੀਡਰਾਂ ਦੇ ਹੱਥ ਹੈ ਇਹਦੇ ਵਿੱਚ, ਕਿਉਂਕਿ ਇਹ ਕਰੋੜਾਂ ਰੁਪਏ ਦਾ ਕੰਮ ਹੈ, ਇਹ ਲੁੱਟ ਬਹੁਤ ਵੱਡੀ ਹੈ। ਇਹਦੇ ਵਿੱਚ ਲਾਟਰੀ ਦਾ ਇਨਾਮ ਕੱਢਣਾ ਨਾ ਕੱਢਣਾ ਮਾਲਕ ਦੀ ਜ਼ਿੰਮੇਵਾਰੀ ਹੈ, ਕਿਉਂਕਿ ਉਹਦੇ ਤੇ ਕਿਹੜਾ ਕੋਈ ਉੱਤੇ ਕੋਈ ਬੈਠੀ ਹੈ, ਕੋਈ ਅਥਾਰਟੀ ਬੈਠੀ ਹੈ। ਪੈਸੇ ਘੱਟ ਇਕੱਠੇ ਹੋਏ ਲੇਟ ਲਾਟਰੀ ਕੱਢ ਦੇਣਗੇ, ਪੈਸੇ ਜ਼ਿਆਦਾ ਇਕੱਠੇ ਹੋਏ ਨਾ ਕੱਢਣਗੇ, ਜੇ ਲਾਟਰੀ ਆਪਦੇ ਬੰਦੇ ਨੂੰ ਕੱਢ ਦੇਣਗੇ। ਅੱਜ ਤੱਕ ਕਿੰਨੇ ਕੁ ਬੰਦਿਆਂ ਨੂੰ ਜਿਹੜੀ ਲਾਟਰੀ ਨਿਕਲੀ ਹੈ ਇਹਦਾ ਵੀ ਕੋਈ ਰਿਕਾਰਡ ਨਹੀਂ ਹੈ। ਜੇ ਨਿਕਲੀ ਵੀ ਹੈ ਤਾਂ ਕਿਹਨੂੰ ਨਿਕਲੀ ਹੈ ਤੇ ਕਿਉਂ ਨਿਕਲੀ ਹੈ, ਕਿਉਂਕਿ ਜਿਹੜਾ ਕੰਮ ਹੀ ਗੈਰ ਕਾਨੂੰਨੀ ਹੈ ਉਹ ਇਹ ਕਿਉਂ ਚੱਲ ਰਿਹਾ ਤੇ ਸਵਾਲ ਖੜੇ ਹੈ। ਪਰ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਕੀ ਜਵਾਬ ਦੇਣਗੇ, ਕੀ ਡੀਸੀ ਸ਼੍ਰੀ ਮੁਕਤਸਰ ਸਾਹਿਬ ਜਵਾਬ ਦੇਣਗੇ, ਜਾਂ ਇਸੇ ਤਰੀਕੇ ਦੇ ਨਾਲ ਲੋਕਾਂ ਦੀ ਲੁੱਟ ਨੂੰ ਬੜਾਵਾ ਦੇਣਗੇ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਕੱਲ ਕਹਿੰਦੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਨਾ, ਉਹਦੇ ਜ਼ਿੰਮੇਵਾਰ ਐਸਐਸਪੀ, ਡੀਸੀ, ਐਸਡੀਐਮ ਇਹ ਹੋਣਗੇ। ਤੇ ਆਹ ਭ੍ਰਿਸ਼ਟਾਚਾਰ ਨਹੀਂ, ਆਹ ਸ਼ਰੇਆਮ ਲੋਕਾਂ ਨਾਲ ਠੱਗੀ ਵੱਜ ਰਹੀ ਹੈ, ਸ਼ਰੇਆਮ ਲੋਕਾਂ ਦੀ ਲੁੱਟ ਹੋ ਰਹੀ ਹੈ। ਕੀ ਇਹ ਲੁੱਟ ਨੂੰ ਲੁੱਟ ਨਹੀਂ ਸਮਝਦੇ ਅਫਸਰ? ਕੀ ਇਹ ਲੁੱਟ ਸ਼ਰੇਆਮ ਇਸ ਤਰੀਕੇ ਨਾਲ ਚਲਾਉਂਦੇ ਰਹਿਣਗੇ? ਤਾਂ ਸਵਾਲ ਖੜੇ ਹੈ, ਜਵਾਬ ਦੇਣਾ ਨਾ ਦੇਣਾ ਅਫਸਰਾਂ ਦਾ ਕੰਮ ਹੈ, ਕਾਰਵਾਈ ਕਰਨੀ ਨਾ ਕਰਨੀ ਅਫਸਰਾਂ ਦੇ ਕੰਮ ਹੈ। ਪਰ ਅਸੀਂ ਪ੍ਰਸ਼ਾਸਨ ਦੇ ਵਾਰ-ਵਾਰ ਉਹ ਹੁੱਜਾ ਮਾਰਦੇ ਰਵਾਂਗੇ ਕਿ ਉਹ ਜਾਗੇ ਤੇ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਰੇ।